ਹਾਂਜੀ, ਸਾਰੀਆਂ ਭੈਣਾਂ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਫਾਰਸ਼ੀ ਸਲਵਾਰ ਦੀ ਕਟਿੰਗ ਕਰਕੇ ਦੱਸਾਂਗੇ, ਠੀਕ ਹੈ ਜੀ, ਕਿ ਆਪਾਂ ਆਸਾਨ ਤਰੀਕੇ ਨਾਲ ਕਿਵੇਂ ਫਾਰਸ਼ੀ ਸਲਵਾਰ ਦੀ ਕਟਿੰਗ ਕਰ ਸਕਦੇ ਹਾਂ। ਠੀਕ ਹੈ ਜੀ, ਇਹ ਬਹੁਤ ਹੀ ਆਸਾਨ ਤਰੀਕੇ ਨਾਲ ਕਟਿੰਗ ਹੁੰਦੀ ਆ। ਤੇ ਦੇਖੋ, ਆਪਣੇ ਕੋਲ ਇਹ ਹੈਗਾ ਜੀ ਢਾਈ ਮੀਟਰ ਕੱਪੜਾ, ਤੇ ਆਪਾਂ ਜਿਹੜੀ ਸਲਵਾਰ ਦੀ ਕੰਪਲੀਟ ਲੈਂਥ ਹੈਗੀ ਛੱਤੀ ਇੰਚ ਸਲਵਾਰ ਦੇ ਤਿਆਰ ਹੈ ਜੀ ਉਹ, ਤੇ ਆਪਾਂ ਤਿਆਰ ਛੱਤੀ ਇੰਚ ਸਲਵਾਰ ਦੇ ਹਿਸਾਬ ਨਾਲ ਫਾਰਸ਼ੀ ਸਲਵਾਰ ਕੱਟਣੀ ਆ। ਠੀਕ ਹੈ ਜੀ, ਇਹ ਆਮ ਸਲਵਾਰ ਨਾਲੋਂ ਦੋ ਇੰਚ ਜਾਂ ਤਿੰਨ ਇੰਚ ਸਲਵਾਰ ਨੀਵੀਂ ਹੁੰਦੀ ਆ, ਤੇ ਜਿਹੜੀ ਆਪਣੀ ਛੱਤੀ ਇੰਚ ਸਲਵਾਰ ਤਿਆਰ ਹੈ ਉਹ ਆਪਾਂ ਅਠੱਤੀ ਇੰਚ ਤਿਆਰ ਦੇ ਹਿਸਾਬ ਨਾਲ ਫਾਰਸ਼ੀ ਸਲਵਾਰ ਕੱਟਾਂਗੇ। ਠੀਕ ਹੈ ਜੀ, ਦੇਖੋ ਆਪਣੇ ਸੂਟ ਦੇ ਸੈਂਟਰ 'ਚ ਇਸ ਤਰੀਕੇ ਨਾਲ ਵਰਕ ਕੀਤਾ ਹੋਇਆ, ਠੀਕ ਹੈ ਜੀ, ਤੇ ਦੂਜੀ ਸਾਈਡ ਵੀ ਇਸ ਤਰੀਕੇ ਨਾਲ ਹੀ ਵਰਕ ਕੀਤਾ ਹੋਇਆ। ਤੇ ਸਭ ਤੋਂ ਪਹਿਲਾਂ ਹਾਂਜੀ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਦੇਖੋ ਇਸ ਤਰੀਕੇ ਨਾਲ ਕੱਪੜੇ ਨੂੰ ਫੋਲਡਿੰਗ ਕਰਨਾ ਇਸ ਤਰੀਕੇ ਨਾਲ, ਇਸ ਤਰ੍ਹਾਂ। ਤੇ ਇਸ ਤੋਂ ਬਾਅਦ ਆਪਾਂ ਵਰਕ ਨਾਲ ਵਰਕ ਮਿਲਾਵਾਂਗੇ ਜੀ। ਠੀਕ ਹੈ, ਕਢਾਈ ਕੀਤੀ ਹੋਈ ਇਹਨੂੰ ਬਰਾਬਰ ਕਰਾਂਗੇ ਇੱਕ ਦੂਜੇ ਦੇ ਨਾਲ, ਠੀਕ ਹੈ ਜੀ, ਇਸ ਤਰੀਕੇ ਨਾਲ ਵਰਕ ਨਾਲ ਵਰਕ ਆਪਣਾ ਮੈਚ ਹੋ ਗਿਆ ਇਸ ਤਰੀਕੇ ਨਾਲ। ਠੀਕ ਹੈ ਜੀ, ਤੇ ਹੁਣ ਆਪਾਂ ਕੀ ਕਰਨਾ, ਕੱਪੜੇ ਨੂੰ ਇਸ ਤਰ੍ਹਾਂ ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਜਿਹੜਾ ਵਰਕ ਹੈ ਬਿਲਕੁਲ ਆਪਾਂ ਸੈਂਟਰ 'ਚ ਰੱਖਣਾ ਇਸ ਤਰੀਕੇ ਨਾਲ। ਠੀਕ ਹੈ ਜੀ, ਵਰਕ ਦੇਖੋ ਆਪਣਾ ਬਿਲਕੁਲ ਸੈਂਟਰ 'ਚ ਹੈ, ਦੋਨੋਂ ਪਾਸੇ ਬਰਾਬਰ ਵਰਕ ਆਪਣਾ। ਠੀਕ ਹੈ ਜੀ, ਇੱਧਰ ਵੀ ਸਾਰਾ ਕੱਪੜਾ ਇਸ ਤਰੀਕੇ ਨਾਲ ਹੀ ਆਪਾਂ ਫੋਲਡਿੰਗ ਕਰ ਲੈਣਾ। ਹਾਂਜੀ, ਹੁਣ ਆਪਾਂ ਸਲਵਾਰ ਦੀ ਲੰਬਾਈ ਦੇ ਨਿਸ਼ਾਨ ਲਾਉਣੇ ਆ। ਦੇਖੋ ਆਪਾਂ ਜਿਹੜਾ ਪੌਂਚਾ ਰੱਖਣਾ ਸਿਰਫ ਇਹਦਾ ਹੀ ਆਪਾਂ ਪੌਂਚਾ ਰੱਖਾਂਗੇ, ਇਹਦੇ ਵਿੱਚ ਐਕਸਟਰਾ ਕੱਪੜਾ ਆਪਣੇ ਕੋਲ ਪੌਂਚੇ ਵਾਸਤੇ ਹੈ ਨਹੀਂਗਾ, ਕਿਉਂਕਿ ਆਪਾਂ ਫਾਰਸ਼ੀ ਸਲਵਾਰ ਬਣਾਉਣੀ ਹੈ, ਇਹਦੇ ਵਿੱਚ ਆਪਾਂ ਨੂੰ ਚਾਰ ਪੰਜ ਇੰਚ ਕੱਪੜਾ ਵੱਧ ਚਾਹੀਦਾ ਪੌਂਚਿਆਂ ਵਾਸਤੇ। ਠੀਕ ਹੈ ਜੀ, ਹੁਣ ਆਪਾਂ ਇੱਥੋਂ ਹੀ ਪੌਂਚਾ ਸਟਾਰਟ ਰੱਖਾਂਗੇ ਇਹਦਾ, ਤੇ ਇਹਦੇ ਵਾਸਤੇ ਆਪਾਂ ਅੱਧਾ ਇੰਚ ਨਿਸ਼ਾਨ ਥੱਲੇ ਲਾ ਦਾਂਗੇ। ਠੀਕ ਹੈ ਜੀ, ਜਿਹੜਾ ਆਪਣਾ ਕੱਪੜਾ ਸਿਲਾਈ 'ਚ ਆ ਜੇ ਬਸ, ਤੇ ਜਿਹੜਾ ਆਪਣਾ ਵਰਕ ਪੌਂਚੇ ਦੇ ਨਾਲ ਸਟਾਰਟ ਹੋ ਜੇ। ਠੀਕ ਹੈ ਜੀ, ਇਸ ਤੋਂ ਬਾਅਦ ਇਹਨੂੰ ਆਪਾਂ ਇਸ ਤਰੀਕੇ ਨਾਲ ਲਾਈਨ ਲਾ ਦਾਂਗੇ ਸਿੱਧੀ ਇੱਕ ਇਸ ਤਰੀਕੇ ਨਾਲ। ਹੁਣ ਆਪਾਂ ਇੱਥੋਂ ਲੰਬਾਈ ਲੈਣੀ ਆ ਆਪਣੀ ਸਾਰੀ ਸਲਵਾਰ ਦੀ। ਠੀਕ ਹੈ ਜੀ, ਤੁਹਾਡੀ ਜਿੰਨੀ ਵੀ ਸਲਵਾਰ ਹੈਗੀ ਆ ਤੁਸੀਂ ਉਹਨੂੰ ਤਿੰਨ ਇੰਚ ਉੱਪਰ ਖਾਲੀ ਇੰਚ ਟੇਪ ਰੱਖ ਕੇ ਉੱਪਰ ਆਪਣੀ ਸਲਵਾਰ ਦੀ ਪੂਰੀ ਕੰਪਲੀਟ ਲੰਬਾਈ ਰੱਖ ਦੇਣੀ ਆ। ਜਿਵੇਂ ਕਿ ਆਪਣੀ ਛੱਤੀ ਇੰਚ ਸਲਵਾਰ ਤਿਆਰ ਸੀ ਤੇ ਆਪਾਂ ਫਾਰਸ਼ੀ ਸਲਵਾਰ ਬਣਾਉਣੀ ਆ, ਤੇ ਆਪਾਂ ਦੋ ਇੰਚ ਵੱਧ ਰੱਖਾਂਗੇ ਅਠੱਤੀ ਇੰਚ। ਠੀਕ ਹੈ ਜੀ, ਤੇ ਇੰਚੀ ਟੇਪ ਤੁਸੀਂ ਤਿੰਨ ਇੰਚ ਖਾਲੀ ਰੱਖਣਾ ਹੈਗਾ ਇਸ ਤਰੀਕੇ ਨਾਲ। ਠੀਕ ਹੈ ਜੀ, ਤੇ ਆਪਾਂ ਪੂਰੀ ਸਲਵਾਰ ਦੀ ਲੰਬਾਈ ਲਾ ਦੇਣੀ ਹੈ ਇੱਧਰ। ਤੇ ਇਸ ਤੋਂ ਬਾਅਦ ਆਪਾਂ ਰੱਖਾਂਗੇ ਜੀ ਆਸਣ।
ਦਸ ਇੰਚ ਆਪਾਂ ਇਹਦਾ ਆਸਣ ਰੱਖਾਂਗੇ। ਠੀਕ ਹੈ ਜੀ। ਤੇ ਪੌਂਚਾ ਇਹਨਾਂ ਦਾ ਵੱਡਾ ਹੁੰਦਾ ਜੀ। ਠੀਕ ਹੈ ਜੀ। ਜੇ ਆਪਣਾ ਆਮ ਪੌਂਚਾ ਛੇ ਇੰਚ ਹੈ ਤੇ ਇਹਦਾ ਪੌਂਚਾ ਹੋਊਗਾ ਜੀ ਨੌਂ ਇੰਚ। ਠੀਕ ਹੈ ਜੀ। ਇੱਥੇ ਆਪਾਂ ਨਿਸ਼ਾਨ ਲਾਵਾਂਗੇ ਦਸ ਇੰਚ ਤੇ, ਕਿਉਂ ਆਪਣਾ ਨੌਂ ਇੰਚ ਪੌਂਚਾ ਤਿਆਰ ਰਹਿ ਜਾਊਗਾ। ਠੀਕ ਹੈ ਜੀ। ਇਸ ਤੋਂ ਬਾਅਦ ਇਸ ਤਰੀਕੇ ਨਾਲ ਆਪਾਂ ਇਹਨੂੰ ਤਿਰਛੀ ਕਾਟ ਆਸਣ ਵਾਲੀ ਸਿਲਾਈ ਨਾਲ ਮਿਲਾ ਦਿਆਂਗੇ ਇਸ ਤਰੀਕੇ ਨਾਲ। ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਤਿਰਛੀ ਕਾਟ ਲਾਤੀ ਹੈ, ਕਿਉਂਕਿ ਫਾਰਸ਼ੀ ਸਲਵਾਰ ਆਪਣੀ ਖੁੱਲੀ ਹੁੰਦੀ ਹੈ, ਤਾਂ ਕਰਕੇ ਆਪਾਂ ਜੇ ਆਪਣਾ ਪੌਂਚਾ ਛੇ ਇੰਚ ਹੈ ਤੇ ਇਹਨੂੰ ਆਪਾਂ ਨੌਂ ਇੰਚ ਤਿਆਰ ਪੌਂਚਾ ਰੱਖਿਆ, ਤਿੰਨ ਇੰਚ ਆਪਾਂ ਇਹਦਾ ਪੌਂਚਾ ਵੱਧ ਰੱਖਿਆ। ਠੀਕ ਹੈ ਜੀ। ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਤੇ ਆਪਾਂ ਇਹਦੀ ਕਟਿੰਗ ਕਰ ਦਿਆਂਗੇ। ਠੀਕ ਹੈ ਜੀ। ਆਪਣੀ ਫਾਰਸ਼ੀ ਸਲਵਾਰ ਦੀ ਕਟਿੰਗ ਹੋ ਗਈ ਹੈ। ਇਸ ਤੋਂ ਬਾਅਦ ਆਪਣੀ ਬੈਲਟ ਦੀ ਕਟਿੰਗ ਕਰਾਂਗੇ। ਬੈਲਟ ਦੀ ਲੰਬਾਈ ਆਪਾਂ ਰੱਖਾਂਗੇ ਜੀ ਸੱਤ ਇੰਚ। ਠੀਕ ਹੈ ਜੀ। ਤੇ ਚੌੜਾਈ ਬੈਲਟ ਦੀ ਆਪਣੀ ਵੀਹ ਇੰਚ ਤਿਆਰ ਹੈ ਤੇ ਆਪਾਂ ਇੱਕੀ ਇੰਚ ਦੇ ਨਿਸ਼ਾਨ ਲਾਵਾਂਗੇ, ਇੱਕ ਇੰਚ ਵੱਧ ਰੱਖਾਂਗੇ ਇਹ ਇਸ ਤਰੀਕੇ ਨਾਲ, ਤੇ ਇਹਨੂੰ ਆਪਾਂ ਇੱਥੋਂ ਕਟਿੰਗ ਕਰ ਦਿਆਂਗੇ ਜੀ। ਲਓ ਜੀ, ਆਪਣੀ ਬੈਲਟ ਦੀ ਕਟਿੰਗ ਹੋ ਗਈ ਹੈ ਤੇ ਆਪਣੀ ਫਾਰਸ਼ੀ ਸਲਵਾਰ ਦੀ ਵੀ ਕਟਿੰਗ ਹੋ ਗਈ ਹੈ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਕਰੋ ਤੁਹਾਨੂੰ ਮੇਰੀ ਵੀਡੀਓ ਕਿਸ ਤਰੀਕੇ ਨਾਲ ਲੱਗੀ। ਤੇ ਫਾਰਸ਼ੀ ਸਲਵਾਰ ਦੀ ਕਟਿੰਗ ਕਰਨੀ ਬਹੁਤ ਹੀ ਸੌਖੀ ਹੈ ਤੇ ਸਟਿਚਿੰਗ ਕਰਨੀ ਵੀ ਬਹੁਤ ਸੌਖੀ ਹੈ। ਸੋ ਫਰੈਂਡਸ, ਮਿਲਦੇ ਨੈਕਸਟ ਵੀਡੀਓ ਚ। ਬਾਏ ਬਾਏ, ਰੱਬ ਰਾਖਾ।